ਹਾਂਜੀ ਬਾਈ ਜੀ, ਜਿਹੜੀ ਅੱਗ ਲੱਗਣ ਦੀ ਘਟਨਾ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਆ ਡੇਰਾ ਸੱਚਾ ਸੌਦਾ ਵੱਲੋਂ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਸਾਡੇ ਇੱਥੇ ਪੰਦਰਾਂ ਮੈਂਬਰ ਹੈ ਜੀ ਮੌਕੇ 'ਤੇ, ਉਹ ਇੱਥੇ ਆਪਦੇ ਸਹੁਰਾ ਸਾਹਿਬ ਨੂੰ ਦਿਖਾਉਣ ਆਏ ਸੀ। ਉਹਨਾਂ ਨੂੰ ਜਦੋਂ ਅੱਗ ਦੀਆਂ ਲਪਟਾਂ ਦਿਸੀਆਂ, ਉਹਨਾਂ ਨੇ ਮੇਰੇ ਨਾਲ ਤੁਰੰਤ ਫੋਨ 'ਤੇ ਗੱਲ ਕਰੀ। ਮੈਂ ਮੈਸੇਜ ਪਾ ਤਾ ਗਰੁੱਪ ਦੇ ਵਿੱਚ ਔਰ ਮੈਂ ਕਾਫੀ ਸੇਵਾਦਾਰ ਆ ਗਏ ਔਰ ਮੈਂ ਵੀ ਕ- ਮੇਰੇ ਭਾਈ ਨੂੰ ਵੀ ਫੋਨ ਮਾਰਤਾ। ਅਸੀਂ ਵਰਦੀ ਪਾਉਣ 'ਚ ਵੀ ਦੇਰੀ ਲੱਗੂ, ਉਸ ਤੋਂ ਪਹਿਲਾਂ ਵੀ ਵਰਦੀ ਤੋਂ ਬਿਨਾਂ ਹੀ ਕਿਉਂ ਨਾ ਉੱਥੇ ਪਹੁੰਚਿਆ ਜਾਵੇ। ਕੁਛ ਸੇਵਾਦਾਰ ਫਿਰ ਗ- ਜੋ ਸਾਡੀ ਵਰਦੀ ਹੈ ਸ਼ਸਤਨਾਮ ਜੀ ਗਰੀਨ ਐਸ ਕਮੇਟੀ ਦੀ, ਉਹ ਪਾ ਕੇ ਆਏ। ਮੈਂ ਅਤੇ ਮੇਰਾ ਭਾਈ ਅਸੀਂ ਬਿਨਾਂ ਵਰਦੀ ਤੋਂ ਆ ਕੇ ਅੱਗ 'ਤੇ। ਬਾਕੀ ਫਾਇਰ ਬ੍ਰਿਗੇਡ ਨੇੜੇ ਤੇੜੇ ਦੀਆਂ ਜੋ ਫੈਕਟਰੀਆਂ, ਈ ਫੈਕਟਰੀ ਚੌਵੀ ਫੈਕਟਰੀ ਹੈ ਇਹ, ਪਰ ਸਤੀਸ਼ ਜੈਨ ਜੀ ਇਹਦੇ ਮਾਲਕ ਹੈ, ਉਹ ਕਹਿੰਦੇ ਵੀ ਉਹ ਬਾਹਰ ਗਏ ਹੋਏ ਆ।
ਜੀ ਅ, ਬਾਈ ਜੀ, ਦੇਖਿਆ ਸੇਵਾਦਾਰ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵਾਂਗ ਹੀ ਅੱਗ ਬੁਝਾਉਣ 'ਚ ਜੁਟੇ ਹੋਏ ਸੀ।
ਅਤੇ
ਇਹਦੀ ਬਕਾਇਦਾ ਕੋਈ ਟ੍ਰੇਨਿੰਗ ਦਿੱਤੀ ਜਾਂਦੀ ਹੈ ਜਾਂ ਵੈਸੇ ਜੁੜ ਜਾਂਦੇ ਨੇ ਨਾਲ?
ਨਾ, ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਸਤਨਾਮ ਜੀ ਜੋ ਗਰੀਨ ਐਸ ਕਮੇਟੀ ਹੈ, ਇਸ ਨੂੰ ਹਰ ਤਰ੍ਹਾਂ ਦੀ ਟਰੈ ਟ੍ਰੇਨਿੰਗ ਦਿੱਤੀ ਜਾਂਦੀ, ਤੈਰਾਕ ਵੀ ਤੈਰਾਕੀ ਵੀ ਸਿਖਾਈ ਜਾਂਦੀ, ਅੱਗ ਬੁਝਾਉਣ ਦੀ ਵੀ, ਹੋਰ ਵੀ ਮੁੱਢਲੀ ਸਹਾਇਤਾ ਜੋ ਕਿਸੇ ਨੂੰ ਮਤਲਬ ਹਾਰਟ ਦੀ ਪ੍ਰੋਬਲਮ ਹੋ ਜੇ, ਉਹਦੇ ਬਾਰੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ ਜੀ ਜੀ। ਅੱਛਾ, ਜਿਹੜੀ ਇਹ ਗਰੀਨੈਸ ਕਮੇਟੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਨੂੰ ਬਣਾਉਣ ਦਾ ਮਕਸਦ ਵੀ ਇਹੋ ਹੀ ਇਸੇ ਵਾਸਤੇ ਬਣਾਈ ਗਈ ਹੈ ਇਹ ਤਾਂ?
ਹਾਂਜੀ ਹਾਂਜੀ, ਇਹ ਸਮਾਜ ਦੇ ਭਲੇ ਲਈ ਜੀ। ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਜਿਵੇਂ ਅੱਜ ਅੱਗ ਲੱਗ ਗਈ, ਇਸ ਤਰ੍ਹਾਂ ਗੁਜਰਾਤ ਦੇ ਵਿੱਚ ਗੁਜਰਾਤ ਦੇ ਵਿੱਚ ਭੂਕੰਪ ਆਇਆ ਜਾਂ ਹੋਰ ਕਈ ਥਾਵਾਂ 'ਤੇ ਕੁਦਰਤੀ ਆਫਤ ਜਾਂ ਦਰਿਆ ਟੁੱਟ ਜਾਂਦਾ, ਨ- ਨਾਲੀ ਟੁੱਟ ਜਾਂਦੀ ਹੈ, ਇਸ ਤਰ੍ਹਾਂ।
ਜੀ, ਠੀਕ ਹੈ। ਅ, ਬਾਈ ਜੀ, ਅੱਗ ਲੱਗੀ ਸੀ ਇੰਡਸਟਰੀਅਲ ਏਰੀਆ ਦੇ ਵਿੱਚ, ਤੁਸੀਂ ਪਹੁੰਚੇ ਹੋ, ਕਿ- ਕਿਸ ਤਰ੍ਹਾਂ ਕੀ ਘਟਨਾਕ੍ਰਮ ਹੋਇਆ ਇਹ?
ਘਟਨਾ ਦਾ ਤਾਂ ਇਹ ਮੌਕੇ 'ਤੇ ਪਤਾ ਨਹੀਂ ਲੱਗ ਸਕਿਆ ਜੀ।
ਜੀ।
ਅਤੇ ਅੱਗ ਲੱਗਣ ਸਾਨੂੰ ਇੱਧਰੋਂ ਸਬ ਸਟੇਸ਼ਨ ਤੋਂ ਇਤਲਾਹ ਮਿਲੀ ਸੀਗੀ ਜੀ। ਸਾਡਾ ਇੱਕ ਸਬ ਸਟੇਸ਼ਨ ਖੁੱਲ੍ਹਿਆ ਜੀ ਇਹਨਾਂ ਵਾਸਤੇ ਸਪੈਸ਼ਲ।
ਜੀ।
ਉੱਥੋਂ ਸਾਨੂੰ ਇਤਲਾਹ ਮਿਲੀ ਵੀ ਅੱਗ ਜ਼ਿਆਦਾ ਆ, ਵੀ ਅਸੀਂ ਉੱਧਰੋਂ ਗੱਡੀ ਲੈ ਕੇ ਆ ਗਏ ਇੱਕ ਮੇਨ ਫਾਇਰ ਫਾਇਰ ਬ੍ਰਿਗੇਡ ਤੋਂ।
ਜੀ।
ਜਿਵੇਂ ਡੀ ਸੀ ਸਾਹਿਬ ਦੇ ਹੁਕਮਾਂ ਨਾਲ ਆਪਣੀਆਂ ਗੱਡੀਆਂ, ਇੱਕ ਗੋਨਿਆਂ ਨੇ ਖੜ੍ਹੀ ਹੈ ਜੀ, ਇੱਕ ਸੰਗਤ ਖੜ੍ਹੀ ਹੈ ਕੋਟ ਸ਼ਮੀਰ।
ਹਾੜ੍ਹੀ ਦਾ ਸੀਜ਼ਨ ਹੋਣ ਕਰਕੇ।
ਹਾੜ੍ਹੀ ਦਾ ਸੀਜ਼ਨ ਹੋਣ ਕਰਕੇ ਉਹ ਗੱਡੀਆਂ ਡੀ ਸੀ ਸਾਹਿਬ ਨੇ ਲਵਾਈਆਂ ਜੀ ਆਪਣੀਆਂ, ਅਤੇ ਉਹ ਤਿੰਨੇ ਗੱਡੀਆਂ ਵੀ ਅਸੀਂ ਇੱਥੇ ਬੁਲਾ ਲਈਆਂ ਜੀ।
ਜੀ ਜੀ ਜੀ
ਬਾਕੀ ਅਸੀਂ ਪੰਜ ਗੱਡੀਆਂ ਹੋ ਗਈਆਂ ਸਾਡੇ ਆਪਣੀਆਂ ਇੱਥੇ, ਅਤੇ ਅੱਗ 'ਤੇ ਸਾਰੇ ਬਹੁਤ ਮਿਹਨਤ ਕੀਤੀ ਮੁੰਡਿਆਂ ਨੇ, ਕਾਬੂ ਪਾ ਲਿਆ ਜੀ,
ਜੀ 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 ਜੀ। ਅੱਛਾ, ਅੱਗ 'ਤੇ ਕਾਬੂ ਪਾ ਲਿਆ ਗਿਆ?
ਅੱਗ 'ਤੇ ਕਾਬੂ ਪਾ ਲਿਆ।
ਅੱਛਾ, ਡੇਰਾ ਸੱਚਾ ਸੌਦਾ ਦੇ ਵਲੰਟੀਅਰ ਵੀ ਬਾਈ ਜੀ ਨਾਲ ਖੜੇ ਨੇ, ਇਹਨਾਂ ਦਾ ਵੀ ਕੀ ਯੋਗਦਾਨ ਰਹਿੰਦਾ? ਇਹ ਵੀ ਮੌਕੇ 'ਤੇ ਪਹੁੰਚਦੇ ਆ ਕਈ ਥਾਵਾਂ 'ਤੇ।
ਬਿਲਕੁਲ ਜੀ, ਇਹ ਸਾਨੂੰ ਨਾ ਇਹਨਾਂ ਦਾ ਬਹੁਤ ਸਹਾਰਾ ਜੀ।
ਜੀ।
ਇਹ ਗਰੀਨ ਫੋਰਸ ਇਹਨਾਂ ਦੀ ਬਣੀ ਵੀ ਹੈ ਜੀ। ਇਹ ਜਦੋਂ ਵੀ ਕੋਈ ਵੱਡੀ ਘਟਨਾ ਸ਼ਹਿਰ ਦੇ ਵਿੱਚ ਹੁੰਦੀ ਹੈ ਤੇ ਸਾਡੇ ਨਾਲ ਮਦਦ ਕਰਨ ਆਉਂਦੇ ਆ ਜੀ।
ਜੀ।
ਇਹ ਵੀਰ ਜੀ, ਮੈਨੂੰ ਫੋਨ ਆਇਆ ਸੀਗਾ ਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਇਹ ਉਦੋਂ ਪਤਾ ਨਹੀਂ ਸੀ ਵੀ ਕੀ ਗੱਲ ਹੈ।
ਜੀ। ਜੀ। ਜੀ।
ਤੇ ਇੱਥੇ ਆ ਕੇ ਦੇਖਿਆ ਵੀ ਇੱਕਦਮ ਧੂੰਆਂ ਕਾਲਾ ਨਿਕਲ ਰਿਹਾ ਸੀਗਾ ਤੇ ਉੱਤੇ ਜਾ ਕੇ ਪਤਾ ਲੱਗਿਆ ਵੀ ਨਾਲ ਜਿਹੜਾ ਸ਼ੈੱਡ ਬਣ ਰਿਹਾ ਗੁਆਂਢੀਆਂ ਦੇ, ਉਹ ਵੈਲਡਿੰਗ ਦਾ ਕਿਤੇ ਚੰਗਾੜਾ ਡਿੱਗ ਪਿਆ।
ਹੂੰ। ਜੀ। ਅੱਛਾ।
ਉਹ ਵੈਲਡਿੰਗ ਦਾ ਚੰਗਾੜਾ ਥੱਲੇ ਕੈਮੀਕਲ ਹੀ ਪਿਆ, ਕਿਉਂਕਿ ਰੰਗ ਰੁੰਗ ਹੈਗਾ ਇਹਨਾਂ ਕੋਲੇ, ਉਹ ਫਰਨੀਚਰ ਦਾ ਕੰਮ ਹੈ, ਉਹਦੇ ਕਰਕੇ ਇੱਕਦਮ ਫਿਰ ਤੁਹਾਨੂੰ ਪਤਾ ਵੀ ਪਲਾਈ ਪਈ ਸੀਗੀ, ਬੋਰਡ ਪਿਆ ਸੀ, ਰੰਗ ਪਿਆ ਸੀਗਾ, ਉਹ ਫਿਰ ਬਰੂਦ ਹੀ ਹੁੰਦਾ।
ਜੀ। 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 ਫਾਇਰ ਬ੍ਰਿਗੇਡ ਦੇ ਨਾਲ ਨਾਲ Dera Sacha Sauda ਦੇ ਸੇਵਾਦਾਰ ਵੀ ਪਹੁੰਚੇ, ਉਹਨਾਂ ਬਾਰੇ ਕੀ ਪ੍ਰਤੀਕਰਮ ਤੁਹਾਡਾ?
ਫਾਇਰ ਬ੍ਰਿਗੇਡ ਆਈ ਜੀ ਤੇ ਨਾਲ ਹੀ ਇਹ ਭਰਾ ਇਹ ਆਪਦੀ ਟੀਮ ਨਾਲ ਪਹੁੰਚ ਗਏ ਸੀਗੇ ਸਾਰੇ ਡੇਰੇ ਵੱਲੋਂ।
ਹਾਂਜੀ।
ਇਹਨਾਂ ਨੇ ਬਹੁਤ ਮਦਦ ਕੀਤੀ ਹੈ।
ਜੀ। ਜੀ।
ਕਿ ਆਂਢ ਗੁਆਂਢ ਦੇ ਹੋਰ ਪਬਲਿਕ ਯਾਰ ਮਿੱਤਰ ਆ ਗਏ ਤੇ ਫਾਇਰ ਬ੍ਰਿਗੇਡ ਦਾ ਮੈਂ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਨੇ ਬਹੁਤ ਫਾਇਰ ਬ੍ਰਿਗੇਡ ਆਏ ਦੇ ਨਾਲ ਲੱਗ ਕੇ ਸਾਡਾ ਤੇ ਪਰ ਇਹ ਵੀ ਨੁਕਸਾਨ ਹੋ ਗਿਆ, ਬਹੁਤ ਹੋ ਗਿਆ, ਪਰ ਫਿਰ ਵੀ ਰੱਬ ਨੇ ਰੱਖ ਲਿਆ ਵੀ ਥੋੜ੍ਹੇ ਨਾਲ ਟਲ ਗਿਆ।
ਹਾਂਜੀ। ਜੀ। ਜੀ, thank ਜੀ। ਜੀ। ਜੀ।